ਇਹ ਵੀਡੀਓ ਕੈਨੇਡਾ ਜਾਣ ਵਾਲਿਆਂ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਸ਼ੁਰੂ ਤੋਂ ਲੈ ਕੇ ਐਂਡ ਤੱਕ ਇਸ ਵੀਡੀਓ ਨੂੰ ਜ਼ਰੂਰ ਦੇਖਿਓ, ਕਿਉਂਕਿ 2 ਮਿੰਟ ਦੀ ਵੀਡੀਓ ਤੁਹਾਨੂੰ ਦਿੱਲੀ ਏਅਰਪੋਰਟ ਤੋਂ ਵਾਪਸ ਮੁੜਨਾ ਬਚਾ ਸਕਦੀ ਹੈ। ਕਿਉਂਕਿ ਇੱਕ ਆਪਣੇ ਭਰਾ ਨੇ ਰਾਤ ਨੂੰ 11 ਵਜੇ ਜਾ ਕੇ ਦਿੱਲੀ ਏਅਰਪੋਰਟ ਦੇ ਵਿੱਚ ਜਾ ਕੇ 1 ਮਿੰਟ 1.5 ਮਿੰਟ ਦੀ ਵੀਡੀਓ ਬਣਾਈ। ਉਹਨਾਂ ਨੂੰ ਜਾ ਕੇ ਸਵਾਲ ਜਵਾਬ ਉਹਨਾਂ ਨੇ ਕੀਤੇ ਉਸ ਵੀਰ ਨੇ, ਤੇ ਉਹਨਾਂ ਨੇ ਅੱਗੋਂ ਏਅਰਲਾਈਨ ਵਾਲਿਆਂ ਨੇ ਕਈ ਸਵਾਲਾਂ ਦੇ ਜਵਾਬ ਦਿੱਤੇ ਕਿ ਅਸੀਂ ਦਿੱਲੀ ਏਅਰਪੋਰਟ ਤੋਂ ਕਿਉਂ ਪੰਜਾਬੀਆਂ ਨੂੰ ਜਾਂ ਫਿਰ ਭਾਰਤੀਆਂ ਨੂੰ ਵਾਪਸ ਭੇਜ ਰਹੇ ਹਾਂ, ਕਿਉਂਕਿ ਉਹਨਾਂ ਦੀ ਕਾਫੀ ਜ਼ਿਆਦਾ ਰਿਕੁਆਇਰਮੈਂਟਸ ਆ ਜੋ ਕੰਪਲੀਟ ਨਹੀਂ ਹੁੰਦੀਆਂ। ਅਸੀਂ ਉਹ ਵੀਡੀਓ ਵੀ ਐਡ ਕੀਤੀ ਹੈ ਇਸੇ ਵੀਡੀਓ ਦੇ ਵਿੱਚ, ਉਸ ਵੀਡੀਓ ਨੂੰ ਜ਼ਰੂਰ ਦੇਖਿਓ। ਤੇ ਇੱਕ ਛੋਟੀ ਜਿਹੀ ਸਾਡੇ ਵੱਲੋਂ ਰਿਕੁਐਸਟ ਹੈ ਜੀ, ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਕਿਉਂਕਿ ਅਸੀਂ ਤੁਹਾਡੇ ਲਈ ਬਿਲਕੁਲ ਫ੍ਰੀ ਆਫ ਕਾਸਟ ਇਨਫੋਰਮੇਸ਼ਨ ਲੈ ਕੇ ਆਉਣੇ ਆ ਤੇ ਉਸ ਇਨਫੋਰਮੇਸ਼ਨ ਦੇ ਅਸੀਂ ਤੁਹਾਡੇ ਤੋਂ ਕੋਈ ਚਾਰਜਸ ਨਹੀਂ ਕਰਦੇ। ਫ੍ਰੀ ਗਾਈਡੈਂਸ ਹੈ, ਇੱਕ ਸੋਸ਼ਲ ਵਰਕ ਆ। ਅਸੀਂ ਤੁਹਾਡਾ ਸਾਥ ਦੇ ਰਹੇ ਹਾਂ, ਤੁਸੀਂ ਵੀ ਸਾਡਾ ਸਾਥ ਦਿਓ ਤੇ ਵਾਹਿਗੁਰੂ ਸਭ ਦਾ ਭਲਾ ਕਰੇ ਤੇ ਸਾਰਿਆਂ ਦੇ ਸੁਪਨੇ ਪੂਰੇ ਹੋਣ। ਤੇ don't forget to subscribe and like this video, watch full video on the end.
ਲੋ ਦੋਸਤੋ, ਅੱਜ ਮੈਂ ਫਿਰ ਆ ਗਿਆ ਦਿੱਲੀ ਏਅਰਪੋਰਟ। ਅੱਜ ਮੇਰੀ ਰਾਤ ਦੀ ਫਲਾਈਟ ਹੈ ਆਲਮੋਸਟ 11:30 ਵਜੇ ਦੀ ਔਰ ਮੇਰੇ ਕੋਲ ਕਾਫੀ ਟਾਈਮ ਸੀ ਦੋਸਤੋ। ਐਂਡ ਮੈਂ ਕੋਲ ਚਲੇ ਗਿਆ ਕਿ ਸਰ, ਤੁਸੀਂ ਕਿਉਂ ਇੰਨੇ ਲੋਕਾਂ ਨੂੰ ਉੱਥੋਂ ਦੀ ਵਾਪਿਸ ਭੇਜਦੇ ਪਏ ਹੋ, ਕਿ ਹਾਂਜੀ ਵੀ ਕਿਸੇ ਕੋ ਆਹ ਨਹੀਂ ਹੈ, ਕਿਸੇ ਕੋ ਆਹ ਨਹੀਂ ਹੈ। So the thing is that ਜੋ ਮੈਨੂੰ ਅੱਜ ਉਹਨਾਂ ਨੇ ਗੱਲ ਦੱਸੀ, ਉਹ ਕਹਿੰਦੇ ਸਰ, ਵੀਜ਼ੇਸ ਜੋ ਹੈ, canada visa ਜੋ ਹੈ, ਉਹ ਆਪਾਂ ਇਹ ਚੀਜ਼ ਪੁਆਇੰਟ ਆਊਟ ਕੀਤੀ ਹੈ ਕਿ ਉਹਦੇ ਪਿੱਛੇ ਡਾਕੂਮੈਂਟਸ ਹੈ ਉਹ ਕਾਫੀ ਨਕਲੀ ਹੈ, ਇਨਜੈਨੂਅਨ ਹੈਗੇ ਆ। ਉਹਦਾ ਮਤਲਬ ਕਿ ਜੇ ਕਿਸੇ ਬੰਦੇ ਕੋਲ ਸਪਾਂਸਰ ਆਈ ਹੋਈ ਹੈ ਤਾਂ ਉਹ ਬੰਦਾ ਸਪਾਂਸਰ ਨਕਲੀ ਲਾ ਕੇ ਵੀਜ਼ਾ ਲਿਆ ਹੋਇਆ ਉਸ ਬੰਦੇ। ਵੈਰੀਫਾਈ ਕਰਦੇ ਆ ਕਿ ਵਾਕਈ ਸਹੀ ਬੰਦਾ ਜਾ ਰਿਹਾ ਕਿ ਨਹੀਂ ਜਾ ਰਿਹਾ। ਸੋ ਅਗਰ ਕਿਸੇ ਇਨਸਾਨ ਦੇ ਕੋਲ ਜੈਨੂਅਨ ਡਾਕੂਮੈਂਟਸ ਹੈਗੇ, ਜੈਨੂਅਨ ਡਾਕੂਮੈਂਟਸ ਲੱਗੇ ਹੋਏ ਕਿਸੇ ਇਨਸਾਨ ਦੇ, ਉਹਨੂੰ ਘਬਰਾਉਣ ਦੀ ਲੋੜ ਨਹੀਂ ਹੈ। ਬਸ ਆਪਣੇ ਏਜੰਟ ਦੇ ਕੋਲ, ਏਜੰਟ ਨੂੰ ਕਿਹਾ ਕਰੋ ਸਾਨੂੰ ਪ੍ਰੋਪਰ ਤਿਆਰੀ ਕਰਵਾ ਦੇ, that's it. ਬਸ ਜੇ ਹੋਟਲ ਬੁਕਿੰਗ ਹੈਗੀ ਆ ਤਾਂ ਹੋਟਲ ਬੁਕਿੰਗ ਦੇ ਡਾਕੂਮੈਂਟ ਤੁਹਾਡੇ ਵਧੀਆ ਹੋਣ।